ਅੱਜ ਬਾਰਾਂ ਪੋਹ ਦਾ ਦਿਨ ਜਦੋਂ ਚੜ੍ਹਿਆ, ਮਾਤ ਗੁਜਰ ਕੌਰ ਜੀਆਂ ਨੇ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਜੀਆਂ ਨੂੰ ਅਸੀਸ ਦਿੱਤੀ ਹੈ। ਲਾਲ ਜੀ, ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤਰੇ ਹੋ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਹੋ। ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਉਹ ਚਿਰੰਜੀਵੀ ਹਨ, ਕਿਸੇ ਰੂਪ ਦੇ ਵਿੱਚ ਉਹਨਾਂ ਨੂੰ ਮੌਤ ਪੋ ਨਹੀਂ ਜੇ ਸਕਦੀ। ਤੁਸੀਂ ਆਪਣੇ ਧਰਮ ਦੇ ਉੱਪਰ ਅਡੋਲ ਰਹਿਣਾ ਹੈ। ਸੰਸਾਰ ਦੇ ਪਦਾਰਥ, ਸੰਸਾਰ ਦੇ ਰਾਜ ਭਾਗ, ਸੰਸਾਰ ਦੀਆਂ ਵਸਤੂਆਂ ਨਾਸ਼ਵੰਤ ਹਨ। ਸਰੀਰ ਦੇ ਬਿਨਸ ਜਾਣ ਦੇ ਨਾਲ ਸਾਰਾ ਕੁਝ ਖਤਮ ਹੋ ਜਾਣਾ। ਧਰਮ ਦੇ ਉੱਪਰ ਪਰਪੱਕ ਰਹੋਗੇ, ਸੰਸਾਰ ਦੇ ਵਿੱਚ ਵੀ ਸੋਭਾ ਹੋਏਗੀ ਔਰ ਦਰਗਾਹ ਦੇ ਵਿੱਚ ਵੀ ਸੋਭਾ ਹੋਏਗੀ। ਮਾਂ ਨੇ ਅਸੀਸ ਦਿੱਤੀ ਹੈ। ਇਤਨੀ ਦੇਰ ਨੂੰ ਤੁਰਕ ਸਿਪਾਹੀ ਠੰਡੇ ਬੁਰਜ ਦੇ ਅੰਦਰ ਪਹੁੰਚੇ। ਮਾਂ ਨੂੰ ਆਖਿਆ ਸੀ, ਮਾਂ, ਤੁਹਾਡੇ ਪੋਤਰਿਆਂ ਨੂੰ ਕਚਹਿਰੀ ਦੇ ਅੰਦਰ ਲੈ ਕਰਕੇ ਜਾਣਾ। ਮਾਂ ਨੇ ਪੋਤਰਿਆਂ ਦੇ ਮੁਖ ਚੁੰਮੇ, ਅਸੀਸ ਦਿੱਤੀ ਹੈ ਔਰ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਵਜ਼ੀਰ ਖਾਨ ਦੀ ਕਚਹਿਰੀ ਦੇ ਅੰਦਰ ਪਹੁੰਚੇ ਹਨ। ਹੁਣ ਜਦੋਂ ਕਚਹਿਰੀ ਦੇ ਵਿੱਚ ਪਹੁੰਚੇ, ਉਸ ਸਮੇਂ ਜਿੱਥੇ ਵਜ਼ੀਰ ਖਾਨ, ਉਹਦੇ ਤੁਰਕ ਅਹਿਲਕਾਰ, ਮੰਤਰੀ, ਸੰਤਰੀ, ਵਜ਼ੀਰ ਜਿਹੜੇ ਸਾਰੇ ਆਪਣੇ ਚਿਹਰਿਆਂ ਦੇ ਉੱਪਰ ਬੜੀ ਜ਼ਾਲਮਾਨਾ ਮੁਸਕਾਨ ਦੇ ਨਾਲ ਮੁਸਕਰਾਉਂਦੇ ਪਏ ਨੇ ਵੀ ਅੱਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸੁਪੁੱਤਰਾਂ ਨੂੰ ਅਸੀਂ ਕਚਹਿਰੀ ਦੇ ਵਿੱਚੋਂ ਇਸ ਤਰ੍ਹਾਂ ਜਾਣ ਨਹੀਂ ਦੇਣਾ, ਇਹਨਾਂ ਦਾ ਧਰਮ ਤਬਦੀਲ ਕਰਾਂਗੇ। ਉੱਥੇ ਬਚਨ ਬਲਾਸ ਹੁੰਦੇ ਨੇ। ਕਵੀ ਦੁੰਨਾ ਸਿੰਘ ਹਡੂਰੀਏ ਨੇ ਜ਼ਿਕਰ ਕੀਤਾ ਹੈ ਵੀ ਉਹਨਾਂ ਪੁੱਛਿਆ ਸੀ ਸਾਹਿਬਜ਼ਾਦਿਆਂ ਨੂੰ, ਤੁਸੀਂ ਕੌਣ ਹੋ, ਤੁਹਾਡਾ ਨਾਂ ਕੀ ਹੈ? ਕਿਉਂਕਿ ਜਦੋਂ sahibzade ਕਚਹਿਰੀ ਦੇ ਅੰਦਰ ਪਹੁੰਚੇ, ਉਹਨਾਂ ਦੇ ਅੰਦਰ ਦੀ ਪਰਪੱਕਤਾ ਵੇਖੋ ਕਿਤਨੀ ਕੁ ਹੈ। ਉਹਨਾਂ ਕਚਹਿਰੀ ਦੇ ਅੰਦਰ ਆਉਂਦਿਆਂ ਸਭ ਤੋਂ ਪਹਿਲਾਂ ਉੱਚੀ ਆਵਾਜ਼ ਦੇ ਅੰਦਰ ਸਤਿਗੁਰੂ ਜੀ ਦੀ ਪਾਵਨ ਬਖਸ਼ਿਸ਼ ਗੁਰੂ ਫਤਿਹ ਦੀ ਸਾਂਝ ਪਾਈ। ਜਦੋਂ ਉੱਚੀ ਆਵਾਜ਼ ਦੇ ਅੰਦਰ ਫਤਿਹ ਗੂੰਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਸਾਰੀ ਕਚਹਿਰੀ ਦੇ ਅੰਦਰ ਬੈਠੇ ਹੋਏ ਲੋਕ ਠਠੰਬਰ ਗਏ। ਸੁੱਚਾਨੰਦ ਆਇਆ, ਉਹਨੇ ਆ ਕੇ ਆਖਿਆ ਸੀ, ਕਹਿਣ ਲੱਗਾ, ਉਹ ਬੱਚਿਓ, ਇਹ ਤੁਹਾਡੇ ਪਿਓ ਦਾ ਦਰਬਾਰ ਨਹੀਂ, ਇਹ ਵਜ਼ੀਰ ਖਾਨ ਦੀ ਕਚਹਿਰੀ ਹੈ। ਇੱਥੇ ਝੁਕ ਕੇ ਨਮਸਕਾਰ ਕੀਤਿਆਂ ਸਤਿਕਾਰ ਮਿਲਦਾ, ਇੱਥੇ ਫਤਿਹ ਨਹੀਂ। ਸਾਧ ਸੰਗਤ ਵੇਖੋ, ਪਤਾ ਹੈ ਸਾਹਮਣੇ ਮੌਤ ਖਲੋਤੀ ਹੈ, ਪਰ ਫਿਰ ਵੀ ਗੁਰੂ ਕੇ ਲਾਡਲਿਆਂ ਦਾ ਸਬਰ ਔਰ ਸਿਦਕ, ਪਰਮੇਸ਼ਰ ਦੇ ਉੱਪਰ ਪੂਰਨ ਰੂਪ ਦੇ ਵਿੱਚ ਭਰੋਸੇ ਯੋਗਤਾ, ਫਤਿਹ ਉਸ ਸਮੇਂ ਵੀ ਚਿਹਰਿਆਂ ਦੇ ਉੱਪਰ ਹੈ। ਕਵੀ ਦੁੰਨਾ ਸਿੰਘ ਹਡੋਰੀਆ ਲਿਖਦਾ ਵੀ ਉੱਥੇ ਜਦੋਂ ਪੁੱਛਿਆ ਗਿਆ ਸਾਹਿਬਜ਼ਾਦਿਆਂ ਨੂੰ ਵੀ ਤੁਸੀਂ ਕੌਣ ਹੋ, ਤੁਹਾਡਾ ਨਾਮ ਕੀ ਹੈ, ਕਿੱਥੋਂ ਆਏ ਹੋ, ਉੱਥੇ ਸਾਹਿਬਜ਼ਾਦਿਆਂ ਦਾ ਜਵਾਬ ਸੀ, ਕਹਿਣ ਲੱਗੇ ਗੋਬਿੰਦ ਸਿੰਘ ਕੇ ਪੂਤ ਹਮ, ਦਾਦੀ ਗੁਜਰੀ ਪਾਹੇ, ਤੇ ਨਾਲ ਆਖਿਆ ਸੀ ਫਤਿਹ ਸਿੰਘ ਜੋਰਾਵਰ ਸਿੰਘ ਨਾਮ ਹਮਾਰਾ ਆਹੇ। ਵੀ ਸਾਡਾ ਨਾਮ ਹੈ ਜ਼ੋਰਾਵਰ ਸਿੰਘ ਫਤਿਹ ਸਿੰਘ, ਗੁਰੂ ਗੋਬਿੰਦ ਸਿੰਘ ਦੇ ਅਸੀਂ ਪੁੱਤਰ ਹਾਂ। ਔਰ ਇਸ ਸਮੇਂ ਆਪਣੀ ਦਾਦੀ ਮਾਤ ਮਾਤ ਗੁਜਰ ਕੌਰ ਦੇ ਕੋਲੋਂ ਠੰਡੇ ਬੁਰਜ ਦੇ ਵਿੱਚੋਂ ਅਸੀਂ ਤੁਹਾਡੇ ਕੋਲ ਆਉਣਾ ਕੀਤਾ। ਉੱਥੇ ਫਿਰ ਸਾਧ ਸੰਗਤ ਸੁੱਚਾ ਆਨੰਦ ਅੱਗੇ ਆਉਂਦਾ, ਉਹ ਸਾਹਿਬਜ਼ਾਦਿਆਂ ਨੂੰ ਡਰਾਉਣ ਦਾ ਯਤਨ ਕਰਦਾ, ਹੱਥ ਦੇ ਵਿੱਚ ਉਹਨੇ ਖੇਮਚੀ ਪਕੜੀ ਹੈ। ਤੇ ਕਵੀ ਦੁੰਨਾ ਸਿੰਘ ਹਡੂਰੀਆ ਲਿਖਦਾ ਹੈ ਕਥਾ ਗੁਰਸੁਤਨ ਦੇ ਅੰਦਰ ਵੀ ਉਸ ਵਕਤ ਸਾਹਿਬਜ਼ਾਦਿਆਂ ਨੂੰ ਖੇਮਚੀ ਦੇ ਨਾਲ ਸੁੱਚਾ ਆਨੰਦ ਮਾਰਦਾ ਵੀ ਹੈ। ਉਹਨੇ ਬੜਾ ਸੋਹਣਾ ਜ਼ਿਕਰ ਕੀਤਾ ਹੈ ਵੀ ਬਾਬਾ ਫਤਿਹ ਸਿੰਘ ਸਾਹਿਬ, ਜਿਨ੍ਹਾਂ ਨੂੰ ਸੈਂਕੜੇ ਗੁਰੂ ਦੇ ਪਿਆਰੇ ਸਿੰਘ ਕਦੇ ਜ਼ਮੀਨ ਦੇ ਉੱਪਰ ਪੈਰ ਨਹੀਂ ਸਨ ਰੱਖਣ ਦਿੰਦੇ, ਆਪਣੀ ਗੋਦ ਵਿੱਚ ਚੁੱਕਣ ਵਾਸਤੇ ਹਰ ਸਮੇਂ ਤਿਆਰ ਰਹਿੰਦੇ ਸਨ। ਫੁੱਲਾਂ ਦੇ ਨਾਲੋਂ ਵਧੀਕ ਕੋਮਲ ਗੁਰੂ ਕੇ sahibzade, ਜਿਨ੍ਹਾਂ ਨੇ ਕਦੇ ਸੂਰਜ ਦੀਆਂ ਕਿਰਨਾਂ ਵੀ ਤੇਜ਼ ਵੇਖੀਆਂ ਨਹੀਂ ਸਨ। ਅੱਜ ਸਾਧ ਸੰਗਤ ਸਰਹੰਦ ਦੀ ਧਰਤੀ ਦੇ ਉੱਪਰ ਅੰਤਾਂ ਦੇ ਜ਼ੁਲਮ ਨੇ ਜਿਹੜੇ ਗੁਰੂ ਕੇ ਲਾਡਲੇ ਫਰਜ਼ੰਦਾਂ ਦੇ ਉੱਪਰ ਕੀਤੇ ਜਾ ਰਹੇ ਨੇ। ਕਵੀ ਦੁੰਨਾ ਸਿੰਘ ਹਡੂਰੀਏ ਨੇ ਜ਼ਿਕਰ ਕੀਤਾ ਹੈ, ਉਹ ਲਿਖਦਾ ਹੈ ਵੀ ਖਮਚੀ ਸਾਥ ਜੋ ਲਗੈ ਤਵੈ ਦੁਖ ਦੇਵਨੰ। ਕਹਿੰਦੇ ਖਮਚੀਆਂ ਪਕੜ ਕੇ ਨਾ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਨੂੰ ਸੁੱਚਾ ਆਨੰਦ ਨੇ ਮਾਰਨਾ ਸ਼ੁਰੂ ਕਰ ਦਿੱਤਾ। ਅੱਤ ਦੇ ਕੋਮਲ ਸਰੀਰ, ਜਿਨ੍ਹਾਂ ਸਰੀਰਾਂ ਦੇ ਉੱਪਰ ਖਮਚੀਆਂ ਦੀਆਂ ਲਾਸਾਂ ਨਜ਼ਰ ਆਉਣ ਲੱਗੀਆਂ, ਬੜਾ ਦੁੱਖ ਦੇਣਾ ਕੀਤਾ। ਖਮਚੀ ਸਾਥ ਜੋ ਲਗੇ ਦੁੱਖ ਦੇਵਨੰ। ਤੇ ਨਾਲ ਅਗਲੀ ਗੱਲ ਆਖੀ, ਇਹ ਸੋ ਬਾਲਕ ਫੂਲ ਧੂਪ ਨਹਿ ਖੇਵਨੰ। ਕਹਿੰਦੇ ਇਹ ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਸੁਪੁੱਤਰ ਜਿਨ੍ਹਾਂ ਨੇ ਕਦੇ ਤੇਜ਼ ਸੂਰਜ ਦੀਆਂ ਕਿਰਨਾਂ ਵੀ ਤਨ ਤੇ ਨਹੀਂ ਜੇ ਸਹਾਰੀਆਂ, ਅੱਜ ਸਾਧ ਸੰਗਤ ਵਜ਼ੀਰ ਖਾਂ ਦੀ ਕਚਹਿਰੀ ਦੇ ਅੰਦਰ ਅੰਤਾਂ ਦਾ ਦੁੱਖ ਉਹ ਆਪਣੇ ਤਨ ਦੇ ਉੱਤੇ ਸਹਾਰਦੇ ਪਏ ਨੇ। ਉਸ ਸਮੇਂ ਇੱਕ ਹੋਰ ਹਿੰਦੂ ਜਿਹਦਾ ਜ਼ਿਕਰ ਕਵੀ ਦੁੰਨਾ ਸਿੰਘ ਹਡੂਰੀਏ ਨੇ ਕੀਤਾ, ਗਿਆ ਨੰਦ, ਉਹਨੇ ਹੱਥ ਵਿੱਚ ਤਿੱਖਾ ਛੁਰਾ ਪਕੜਿਆ, ਉਹ ਛੁਰਾ ਲੈ ਕਰਕੇ ਸਾਹਿਬਜ਼ਾਦਿਆਂ ਦੇ ਕੋਲ ਆਇਆ। ਉਹਨੇ ਉਸ ਤਿੱਖੇ ਛੁਰੇ ਦੇ ਨਾਲ ਸਾਹਿਬਜ਼ਾਦਿਆਂ ਨੂੰ ਡਰਾਉਣਾ ਸ਼ੁਰੂ ਕੀਤਾ ਵੀ ਜੇ ਤੁਸੀਂ ਸਾਡੀ ਬਾਤ ਨੂੰ ਪ੍ਰਵਾਨ ਨਹੀਂ ਨਾ ਕੀਤਾ, ਇਹ ਛੁਰਾ ਮੈਂ ਤੁਹਾਡੀ ਛਾਤੀ ਦੇ ਆਰ ਪਾਰ ਕਰ ਦਿਆਂਗਾ। ਸੁੱਚਾ ਨੰਦ ਔਰ ਗਿਆ ਨੰਦ ਹੈ ਭਾਵੇਂ ਹਿੰਦੂ ਨੇ, ਪਰ ਸਾਧ ਸੰਗਤ ਗੁਲਾਮ ਕੌਮ ਦੇ ਨੁਮਾਇੰਦੇ ਔਰ ਉਹਨਾਂ ਦੀ ਸੋਚ ਵੀ ਅੰਤਾਂ ਦੀ ਗੁਲਾਮ ਹੋ ਚੁੱਕੀ ਹੈ। ਉਹ ਗੁਲਾਮ ਜਿਹੜੇ ਤੁਰਕਾਂ ਦੇ ਤਲਵੇ ਚੱਟ ਚੱਟ ਕੇ ਕਚਹਿਰੀਆਂ ਦੇ ਵਿੱਚ ਤੁਰਕਾਂ ਦੀ ਚਾਕਰੀ ਕਰਦੇ ਪਏ ਨੇ। ਪਤਾ ਹੈ ਵੀ ਇਹ ਉਸੇ ਗੁਰੂ ਦੇ ਪੋਤਰੇ ਨੇ ਜਿਸ ਗੁਰੂ ਨੇ ਉਹਨਾਂ ਦੇ ਧਾਰਮਿਕ ਚਿੰਨ੍ਹਾਂ ਦੀ ਰੱਖਿਆ ਦੇ ਬਦਲੇ ਥੋੜਾ ਸਮਾਂ ਪਹਿਲਾਂ ਦਿੱਲੀ ਦੀ ਧਰਤ ਦੇ ਉੱਪਰ ਸ਼ਹਾਦਤ ਦਿੱਤੀ ਹੈ। ਪਰ ਉਹ ਅਕਿਰਤ ਕਣ ਲੋਕ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੀਤੇ ਹੋਏ ਪਰ ਉਪਕਾਰਾਂ ਨੂੰ ਭੁਲਾ ਕੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਰਿਆਂ ਦੇ ਉੱਪਰ ਖਮਚੀਆਂ ਦੇ ਨਾਲ, ਛੁਰਿਆਂ ਦੇ ਨਾਲ ਅੰਤਾਂ ਦਾ ਜ਼ੁਲਮ ਪਏ ਕਰਦੇ ਨੇ। ਕਵੀ ਦੁੰਨਾ ਸਿੰਘ ਹਡੂਰੀਆ ਉਥੇ ਜ਼ਿਕਰ ਕਰ ਰਿਹਾ ਹੈ, ਕਹਿੰਦੇ ਵੀ ਖਮਚੀ ਸਾਥ ਜੋ ਲਗੇ ਦੁੱਖ ਦੇਵਨੰ, ਇਹ ਜੋ ਬਾਲਕ ਫੂਲ ਧੂਪ ਨਹਿ ਖੇਵਨੰ। ਨਾਲ ਆਖਿਆ ਸੀ ਗਿਆ ਨੰਦ ਇੱਕ ਔਰ ਪਠਾਇਓ, ਲੈ ਕਟਾਰ ਬਗਲ ਮੈਂ ਆਇਓ। ਉਹਨੇ ਹੱਥ ਦੇ ਵਿੱਚ ਤਿੱਖਾ ਛੁਰਾ ਪਕੜਿਆ, ਸਾਹਿਬਜ਼ਾਦਿਆਂ ਨੂੰ ਡਰਾਉਣ ਦੀ ਨੀਅਤ ਦੇ ਨਾਲ ਕੋਲ ਖਲੋਤਾ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਦੀਨੇ ਇਸਲਾਮ ਨੂੰ ਪ੍ਰਵਾਨ ਕਰ ਲੈਣ। ਸਾਧ ਸੰਗਤ ਉੱਥੇ ਫਿਰ ਜਦੋਂ ਗੱਲਾਂ ਬਾਤਾਂ ਹੋਈਆਂ, ਸਾਹਿਬਜ਼ਾਦਿਆਂ ਨੂੰ ਆਖਿਆ ਦੀਨੇ ਇਸਲਾਮ ਵਜ਼ੀਰ ਖਾਨ ਵੀ ਚਾਹੁੰਦਾ ਹੈ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਗੁਰੂ ਦੇ ਸੁਪੁੱਤਰ ਦੀਨੇ ਇਸਲਾਮ ਨੂੰ ਪ੍ਰਵਾਨ ਕਰ ਲੈਣ, ਤਾਂ ਜੋ ਅਸੀਂ ਸਿੱਖਾਂ ਦੇ ਵਿੱਚ ਇਹ ਗੱਲ ਪ੍ਰਸਿੱਧ ਕਰ ਸਕੀਏ ਵੀ ਵੇਖੋ ਗੁਰੂ ਦੇ ਆਪਣੇ ਸੁਪੁੱਤਰ ਤਾਂ ਆਪਣੇ ਧਰਮ ਦੇ ਉੱਪਰ ਪਰਪੱਕ ਨਹੀਂ ਰਹੇ, ਉਹ ਬਾਕੀਆਂ ਦੇ ਵਿੱਚ ਕੀ ਸਿੱਖੀ ਦਾ ਪ੍ਰਚਾਰ ਕਰੇਗਾ। ਪਰ ਪਤਾ ਨਹੀਂ ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਖੂਨ, ਇਹ ਖੂਨ ਉਹ ਖੂਨ ਜਿਹੜਾ ਲਾਹੌਰ ਦੀ ਧਰਤੀ ਦੇ ਉੱਪਰ ਤੱਤੀ ਤਵੀ ਦੇ ਉੱਪਰ ਬਿਠਾ ਕੇ ਵੀ ਤੁਸੀਂ ਵੇਖਿਆ ਡੋਲਿਆ ਉਥੇ ਵੀ ਨਹੀਂ। ਔਰ ਦਿੱਲੀ ਦੀ ਧਰਤੀ ਦੇ ਉੱਪਰ ਵੀ ਪਰਖਣ ਦਾ ਯਤਨ ਕੀਤਾ, ਡੋਲਿਆ ਉਥੇ ਵੀ ਨਹੀਂ। ਚਮਕੌਰ ਦੀ ਧਰਤੀ ਦੇ ਉੱਪਰ ਵੀ ਪਰਖਾਂ ਹੋਈਆਂ, ਡੋਲਿਆ ਉਥੇ ਵੀ ਨਹੀਂ। ਔਰ ਇਸ ਖੂਨ ਨੂੰ ਜਿਤਨਾ ਮਰਜ਼ੀ ਤੁਸੀਂ ਜ਼ਬਰ ਔਰ ਜ਼ੁਲਮ ਰੂਪੀ ਪਰਖ ਰੂਪੀ ਪਰਚਿਆਂ ਵਿੱਚ ਪਾ ਕੇ ਪਰਖਣਾ ਕਰੋ, ਡੋਲਣਾ ਇਹਨਾਂ ਇੱਥੇ ਵੀ ਨਹੀਂ। ਹੁਣ ਉਸ ਸਮੇਂ ਅਨੇਕਾਂ ਤਰ੍ਹਾਂ ਦੇ ਤਸ਼ੱਦਦ ਨੇ ਜਿਹੜੇ ਅੱਜ ਦੇ ਦਿਨ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਨੇ ਆਪਣੇ ਤਨ ਦੇ ਉੱਤੇ ਸਹਾਰਨੇ ਕੀਤੇ ਹਨ। ਅਖੀਰ ਜਦੋਂ ਤੱਕਿਆ ਵੀ sahibzade ਕਿਸੇ ਬਾਤ ਨੂੰ ਪ੍ਰਵਾਨ ਨਹੀਂ ਕਰ ਰਹੇ, ਉਹ ਅਡਿੱਗ ਹਨ ਆਪਣੇ ਧਰਮ ਦੇ ਉੱਤੇ, ਉਹ ਅਡਿੱਗ ਹਨ ਆਪਣੇ ਦੀਨ ਦੇ ਉੱਤੇ। ਵੇਖ ਗੁਰੂ ਕੇ ਸਿੱਖਾ, ਅੱਜ ਜਿਨ੍ਹਾਂ ਸਾਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਤੂੰ ਸਜਦਾ ਕਰਨ ਵਾਸਤੇ ਜੁੜਿਆ, ਜਦੋਂ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਆਪਣੇ ਮੁਖ ਨੂੰ ਤੱਕਦਾ ਤੇ ਤੇਰੀ ਕੱਟੀ ਹੋਈ ਦਾੜ੍ਹੀ ਸਾਹਮਣੇ sahibzade ਮਾਨੋ ਤੈਨੂੰ ਲਾਹਨਤਾਂ ਪਾਉਂਦੇ ਪਏ ਨੇ। ਤੂੰ ਨਾਈ ਦੀ ਦੁਕਾਨ ਦੇ ਉੱਤੇ ਬੈਠ ਰੋਮਾਂ ਦੀ ਜਦੋਂ ਬੇਅਦਬੀ ਕਰਦਾ ਹੈ, ਤੈਨੂੰ ਉਦੋਂ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਦਾ ਚੇਤਾ ਨਹੀਂ ਆਉਂਦਾ? ਜਦੋਂ ਦਾੜ੍ਹੀ ਦੇ ਉੱਪਰ, ਸਰੀਰ ਦੇ ਰੋਮਾਂ ਤੇ, ਸਿਰ ਦੇ ਰੋਮਾਂ ਤੇ ਕੈਂਚੀ ਚੱਲ ਰਹੀ ਹੋਵੇਗੀ, ਤੈਨੂੰ ਮਹਿਸੂਸ ਨਹੀਂ ਹੁੰਦਾ ਵੀ ਉਹ ਗੁਰੂ ਕੇ ਲਾਡਲੇ ਫਰਜ਼ੰਦ, ਉਮਰਾਂ ਨਿੱਕੀਆਂ, ਪਰ ਜਿਹੜੇ ਕੌਤਕ ਕਿਰਪਾ ਭਰੇ ਵਰਤਾਏ ਉਹ ਕਿਤਨੇ ਵੱਡੇ। ਜਦੋਂ ਰੋਮਾਂ ਦੇ ਉੱਪਰ ਕੈਂਚੀ ਚਲਾਉਂਦਾ ਹੋਏਗਾ, ਤੈਨੂੰ ਲੱਗਦਾ ਨਹੀਂ ਵੀ ਇਹ ਕੈਂਚੀ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਦੀਆਂ ਆਂਦਰਾਂ ਤੇ ਚੱਲ ਰਹੀ ਹੋਵੇਗੀ? ਉਹ ਤਾਂ ਧਰਮ ਦੇ ਉੱਪਰ ਪਰਪੱਕ ਰਹੇ, ਉਹਨਾਂ ਦੇ ਉੱਪਰ ਤਾਂ ਕਿਤਨੇ ਤਸ਼ੱਦਦ ਨੇ ਜਿਹੜੇ ਉਹਨਾਂ ਤਨ ਤੇ ਸਹਾਰਨੇ ਕੀਤੇ। ਅੱਜ ਤਾਂ ਤੇਰੇ ਜੀਵਨ ਦੇ ਅੰਦਰ ਸੁੱਖ ਹੀ ਸੁੱਖ ਹੈ, ਕੋਈ ਦੁੱਖ ਦਾ ਸਮਾਂ ਨਹੀਂ, ਪਰ ਇਤਨੇ ਸੁੱਖਾਂ ਦੇ ਵਿੱਚ ਰਹਿੰਦਿਆਂ ਹੋਇਆਂ ਫਿਰ ਵੀ ਤੂੰ ਆਪਣੇ ਧਰਮ ਦੇ ਉੱਪਰ ਪਰਪੱਕ ਨਹੀਂ। ਤੂੰ ਸਤਿਗੁਰੂ ਜੀ ਦੀ ਪਾਵਨ ਬਖਸ਼ਿਸ਼ ਇਸ ਗੁਰਸਿੱਖੀ ਨੂੰ ਵਧਾਵਾ ਦੇ ਕਰਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲ ਪਿੱਠ ਦੇ ਕਰਕੇ ਖਲੋਤਾ। ਉਥੇ ਸਾਧ ਸੰਗਤ ਬਾਰਾਂ ਪੋਹ ਅੱਜ ਦੇ ਦਿਨ ਜਦੋਂ ਤੱਕਿਆ, sahibzade ਪਿਆਰ ਦੇ ਨਾਲ ਕਿਸੇ ਬਾਤ ਨੂੰ ਪ੍ਰਵਾਨ ਨਹੀਂ ਕਰਦੇ, ਤਨ ਉੱਤੇ ਤਸੀਹੇ ਵੀ ਦਿੱਤੇ, ਜ਼ਬਰ ਔਰ ਜ਼ੁਲਮ ਵੀ ਕੀਤਾ, ਪਰ ਫਿਰ ਵੀ ਸਾਹਿਬਜ਼ਾਦਿਆਂ ਨੇ ਕਿਸੇ ਬਾਤ ਨੂੰ ਪ੍ਰਵਾਨ ਨਹੀਂ ਕੀਤਾ।
ਉੱਥੇ ਫਿਰ ਸੁੱਚਾ ਆਨੰਦ ਬੋਲਿਆ ਸੀ, ਕਹਿਣ ਲੱਗਾ, ਵੇਖੋ ਸੱਪ ਦੇ ਬੱਚੇ ਸਪੋਲੀਏ ਨੇ, ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ, ਇਹਨਾਂ ਦੇ ਸਿਰ ਫੇਹ ਦੇਣੇ ਚਾਹੀਦੇ ਨੇ। ਹੁਣ ਉਸ ਵਕਤ ਕਚਹਿਰੀ ਦੇ ਅੰਦਰ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਨ ਔਰ ਉਹਦਾ ਭਰਾਤਾ ਖਿਜ਼ਰ ਖਾਨ ਬੈਠਾ। ਉਹਨਾਂ ਨੂੰ ਵੀ ਵਜ਼ੀਰ ਖਾਨ ਨੇ ਜਦੋਂ ਨਾਲ ਰਲਾਉਣ ਦੀ ਗੱਲ ਕੀਤੀ ਵੀ ਤੁਹਾਡੇ ਭਰਾਤਾ ਨੂੰ ਇਹਨਾਂ ਬੱਚਿਆਂ ਦੇ ਪਿਤਾ gurugobindsinghji ਨੇ ਚਮਕੌਰ ਦੀ ਧਰਤ ਦੇ ਉੱਪਰ ਕਤਲ ਕਰ ਦਿੱਤਾ ਸੀ, ਕਿਉਂਕਿ ਇਹਨਾਂ ਦਾ ਭਰਾਤਾ ਸੀ ਨਾਹਰ ਖਾਨ, ਜਿਹੜਾ ਚਮਕੌਰ ਦੀ ਜੰਗ ਦੇ ਅੰਦਰ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਹੱਥੋਂ ਮਾਰਿਆ ਗਿਆ। ਵਜ਼ੀਰ ਖਾਨ ਕਹਿੰਦਾ ਪਿਆ, ਸ਼ੇਰ ਮੁਹੰਮਦ ਖਾਨ, ਇਹ ਉਸੇ ਗੁਰੂ ਦੇ ਪੁੱਤਰ ਨੇ ਜਿਸ ਗੁਰੂ ਨੇ ਤੁਹਾਡੇ ਭਰਾ ਨੂੰ ਰਣ ਖੇਤਰ ਦੇ ਅੰਦਰ ਮਾਰਿਆ। ਅੱਜ ਤੁਹਾਡੇ ਸਾਹਮਣੇ ਉਸੇ ਗੁਰੂ ਦੇ ਬਾਲ, ਇਹਨਾਂ ਨੂੰ ਕਤਲ ਕਰਕੇ ਤੁਸੀਂ ਆਪਣੇ ਭਰਾ ਦੀ ਮੌਤ ਦਾ ਬਦਲਾ ਲੈਣਾ ਕਰੋ। ਉੱਥੇ ਸ਼ੇਰ ਮੁਹੰਮਦ ਖਾਨ ਇੱਕ ਗੱਲ ਕਹਿੰਦਾ ਹੈ, ਕਹਿਣ ਲੱਗਾ, ਬਦਲਾ ਹੀ ਲੈਣਾ ਹੋਗਾ ਤੋ ਲੇਂਗੇ ਬਾਪ ਸੇ, ਖੁਦਾ ਮਹਿਫੂਜ਼ ਰੱਖੇ ਹਮੇਂ ਐਸੇ ਪਾਪ ਸੇ। ਵੀ ਇਸਲਾਮ ਦੇ ਅੰਦਰ ਬਿਲਕੁਲ ਇਸ ਗੱਲ ਦੀ ਮਨਾਹੀ ਹੈ ਵੀ ਇਹ ਸ਼ੀਰਖੋਰ ਬੱਚੇ ਨੇ, ਭਾਵ ਦੁੱਧ ਚੁੰਘਦੇ ਬੱਚੇ ਨੇ, ਇਹਨਾਂ ਨੂੰ ਕਿਸੇ ਵੀ ਰੂਪ ਦੇ ਵਿੱਚ ਕੋਈ ਸਜ਼ਾ ਨਹੀਂ ਦਿੱਤੀ ਜਾ ਸਕਦੀ। ਹੁਣ ਜਦੋਂ ਸੁੱਚਾ ਆਨੰਦ ਨੇ ਵੇਖਿਆ ਬਾਜੀ ਪਲਟ ਗਈ, ਉਹ ਅੱਗੇ ਆਇਆ, ਉਹਨੇ ਸਾਹਿਬਜ਼ਾਦਿਆਂ ਨੂੰ ਆਖਿਆ ਸੀ, ਕਹਿਣ ਲੱਗਾ, ਜੇ ਤੁਹਾਨੂੰ ਛੱਡ ਦਿੱਤਾ ਕੀ ਕਰੋਗੇ? sahibzade ਕਹਿਣ ਲੱਗੇ, ਜੇ ਛੱਡਿਆ ਤੇ ਅਸੀਂ ਜੰਗਲਾਂ ਵਿੱਚ ਜਾਵਾਂਗੇ, ਫੌਜ ਇਕੱਠੀ ਕਰਾਂਗੇ ਔਰ ਆ ਕੇ ਤੁਹਾਡੀ ਸਰਹੰਦ ਦੇ ਉੱਪਰ ਹਮਲਾ ਕਰਾਂਗੇ। ਸੁੱਚਾ ਆਨੰਦ ਕਹਿੰਦਾ, ਫਿਰ? ਕਹਿੰਦੇ, ਜੇ ਤਾਂ ਹਾਰ ਗਏ ਤੁਸੀਂ ਪਕੜ ਕੇ ਸਾਨੂੰ ਸ਼ਹੀਦ ਕਰ ਦਿਓਗੇ ਜਾਂ ਕੈਦ ਕਰ ਦਿਓਗੇ। ਸੁੱਚਾ ਆਨੰਦ ਕਹਿੰਦਾ, ਜੇ ਫਿਰ ਛੱਡਿਆ ਫਿਰ? ਕਹਿੰਦੇ, ਉਦੋਂ ਤੱਕ ਅਸੀਂ ਤੁਹਾਡੇ ਤੇ ਹਮਲਾ ਕਰਦੇ ਰਵਾਂਗੇ ਜਦੋਂ ਤੱਕ ਜਾਂ ਤਾਂ ਤੁਹਾਡਾ ਖਾਤਮਾ ਨਹੀਂ ਹੋ ਜਾਂਦਾ ਜਾਂ ਸਾਡੇ ਇਸ ਸਰੀਰਾਂ ਦੇ ਵਿੱਚੋਂ ਸਵਾਸ ਨਹੀਂ ਮੁੱਕ ਜਾਂਦੇ। ਸੁੱਚਾ ਆਨੰਦ ਬੋਲਿਆ, ਕਹਿੰਦਾ, ਆਹ ਵੇਖੋ ਕਿਤਨੇ ਜ਼ਹਿਰ ਨਾਲ ਭਰੇ ਹੋਏ ਨੇ, ਮੈਂ ਤਾਂ ਪਹਿਲੋਂ ਵੀ ਆਖਿਆ ਸੀ ਇਹ ਸੱਪ ਦੇ ਬੱਚੇ ਸਪੋਲੀਏ ਨੇ, ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ, ਇਹਨਾਂ ਨੂੰ ਜੰਮਣ ਤੋਂ ਪਹਿਲਾਂ ਹੀ ਫੇਹ ਦੇਣ ਦੇ ਵਿੱਚ ਇਸਲਾਮ ਦੀ ਭਲਾਈ ਹੈ। ਉੱਥੇ ਕਵੀ ਦੁੰਨਾ ਸਿੰਘ ਹਡੂਰੀਆ ਬੜਾ ਪਿਆਰਾ ਜ਼ਿਕਰ ਇੱਕ ਕਰਦਾ ਹੈ, ਉਹ ਕਹਿੰਦਾ ਉਹਨਾਂ ਦੇ ਅੰਦਰ ਦੀ ਈਰਖਾ ਵੇਖੋ ਕਿਤਨੀ ਕੁ ਅੱਗ, ਕਿਤਨੀ ਕੁ ਦਵੈਸ਼ ਦੇ ਨਾਲ ਉਹ ਭਰੇ ਹੋਏ ਨੇ। ਉੱਥੇ ਫਿਰ ਸੁੱਚਾ ਆਨੰਦ ਨੇ ਆਖਿਆ ਸੀ, ਕਹਿਣ ਲੱਗਾ, ਇਹ ਜੋ ਬਾਲਕ ਤੁਮ ਨੀਕ ਬਖਾਨੋ, ਭਾਵ ਇਹ ਜਿਹੜੇ ਬਾਲਕ ਤੁਹਾਨੂੰ ਛੋਟੇ ਛੋਟੇ ਨਜ਼ਰ ਪਏ ਆਉਂਦੇ ਨੇ, ਨਾਗੋਂ ਕੇ ਇਹ ਬਾਲ ਪਖਾਨੋ, ਕਹਿੰਦੇ ਇਹ ਤਾਂ ਸੱਪ ਦੇ ਬੱਚੇ ਨੇ, ਇਹਨਾਂ ਦਾ ਸਿਰ ਫੇਹ ਦੇਣ ਦੇ ਵਿੱਚ ਇਸਲਾਮ ਦਾ ਭਲਾ ਹੈ। ਉੱਥੇ ਫਿਰ ਕਾਜੀ ਰੁਸਤਮ ਦੀਨ ਅਲੀ ਖਾਨ ਬੈਠੇ ਸਨ, ਉਹਨਾਂ ਨੂੰ ਮੁਖਾਤਿਬ ਹੁੰਦਿਆਂ ਵਜ਼ੀਰ ਖਾਨ ਨੇ ਆਖਿਆ, ਕਹਿੰਦਾ ਦੱਸੋ ਦੀਨੇ ਇਸਲਾਮ ਦੇ ਵਿੱਚ ਇਸ ਲਈ ਕੀ ਕਵਾਇਦ ਹੈ? ਉਹਨਾਂ ਆਖਿਆ ਸੀ, ਕਹਿਣ ਲੱਗੇ ਜੀ ਇਹਨਾਂ ਦਾ ਸਿਰ ਫੇਹ ਦੇਣਾ ਚਾਹੀਦਾ। ਉੱਥੇ ਫਿਰ ਫਤਵਾ ਜਾਰੀ ਕੀਤਾ ਜਾਂਦਾ ਹੈ ਵੀ ਤੁਹਾਨੂੰ ਦੀਵਾਰਾਂ ਦੇ ਅੰਦਰ ਚਿਣਿਆ ਜਾਏਗਾ ਤੇ ਜਿਸ ਸਮੇਂ ਸ਼ਾਮ ਪੈਂਦੀ ਹੈ ਆਖਿਆ ਜਾਂਦਾ ਤੁਹਾਡੇ ਕੋਲ ਕੁਝ ਪਹਿਰ ਦਾ ਸਮਾਂ ਹੈ, ਤੁਸੀਂ ਹੁਣ ਚੱਲੇ ਹੋ, ਸੋਚ ਵਿਚਾਰ ਕਰ ਲਵੋ। ਜੇਕਰ ਸੋਚ ਵਿਚਾਰ ਕਰਕੇ ਦੀਨੇ ਇਸਲਾਮ ਨੂੰ ਪ੍ਰਵਾਨ ਕਰੋਗੇ ਤੇ ਤੁਹਾਡੀ ਜਾਨ ਬਖਸ਼ ਦਿੱਤੀ ਜਾਏਗੀ, ਨਹੀਂ ਤਾਂ ਦੀਵਾਰਾਂ ਦੇ ਵਿੱਚ ਚਿਣ ਕੇ ਤੁਹਾਨੂੰ ਇੱਥੇ ਹੀ ਸ਼ਹੀਦ ਕਰ ਦਿੱਤਾ ਜਾਏਗਾ। ਹੁਣ ਸਾਧ ਸੰਗਤ ਸਾਹਿਬਜ਼ਾਦਿਆਂ ਨੂੰ ਫਤਵਾ ਦਿੱਤਾ ਔਰ ਸ਼ਾਮਾਂ ਪਈਆਂ ਤੇ ਗੁਰੂ ਕੇ ਲਾਡਲੇ ਫਰਜ਼ੰਦ ਪ੍ਰਸੰਨ ਚਿੱਤ ਅੱਜ ਬਾਰਾਂ ਪੋਹ ਦੀ ਰਾਤ ਦਾਦੀ ਮਾਤਾ ਮਾਤ ਗੁਜਰ ਕੌਰ ਜੀ ਦੇ ਕੋਲ ਠੰਡੇ ਬੁਰਜ ਦੇ ਅੰਦਰ ਪਹੁੰਚੇ ਨੇ। ਮਾਂ ਨੇ ਨਿੱਕੇ ਬਾਲਾਂ ਨੂੰ, ਸਾਹਿਬਜ਼ਾਦਿਆਂ ਨੂੰ ਕਲਾਵੇ ਵਿੱਚ ਲਿਆ, ਉਹਨਾਂ ਦਾ ਮੁਖ ਚੁੰਮਿਆ, ਉਹਨਾਂ ਦੇ ਸਿਰ ਨੂੰ ਪਲੋਸਿਆ, ਬੜਾ ਪਿਆਰ ਦਿੱਤਾ ਔਰ ਪੁੱਛਿਆ ਸੀ, ਮੇਰੇ ਬੱਚਿਓ ਅੱਜ ਕੀ ਕਵਾਇਦ ਵਰਤੀ? ਸਾਹਿਬਜ਼ਾਦਿਆਂ ਨੇ ਜੋ ਜੋ ਕੁਝ ਕਚਹਿਰੀ ਦੇ ਵਿੱਚ ਹੋਇਆ ਉਹ ਸਾਰਾ ਕੁਝ ਦਾਦੀ ਮਾਤਾ ਮਾਤਾ ਗੁਜਰ ਕੌਰ ਨੂੰ ਦੱਸਿਆ ਸੀ। ਆਖਿਆ ਸੀ, ਮਾਂ ਉਹਨਾਂ ਨੇ ਸਾਨੂੰ ਥੋੜੇ ਸਮੇਂ ਦੀ ਮੌਲਤ ਦਿੱਤੀ ਹੈ। ਉਹਨਾਂ ਆਖਿਆ ਵੀ ਜਾਂ ਤਾਂ ਦੀਨੇ ਇਸਲਾਮ ਪ੍ਰਵਾਨ ਕਰੋ, ਜੇ ਦੀਨੇ ਇਸਲਾਮ ਪ੍ਰਵਾਨ ਨਹੀਂ ਤੇ ਤੁਹਾਨੂੰ ਦੀਵਾਰਾਂ ਵਿੱਚ ਚਿਣ ਕੇ ਅਸੀਂ ਕਤਲ ਕਰ ਦੇਣਾ, ਤੁਹਾਨੂੰ ਦੀਵਾਰਾਂ ਵਿੱਚ ਚਿਣ ਕੇ ਮਾਰ ਦੇਣਾ, ਸ਼ਹੀਦ ਕਰ ਦੇਣਾ। ਤੇ ਦਾਦੀ ਮਾਂ ਸਾਧ ਸੰਗਤ ਜਦੋਂ ਇੰਨੇ ਕੁ ਬੋਲ ਸੁਣੇ ਹਿਰਦਾ ਬਲੂੰਦਰਿਆ, ਪਰ ਆਪਣੇ ਸਾਹਿਬਜ਼ਾਦਿਆਂ ਨੂੰ ਧਰਮ ਦੇ ਉੱਪਰ ਪਰਪੱਕ ਰਹਿਣ ਦਾ ਉਪਦੇਸ਼, ਕਿਉਂਕਿ ਪਤਾ ਹੈ ਵੀ ਇਸ ਜੀਵਨ ਦੇ ਨਾਲੋਂ ਜਿਹੜਾ ਇਹ ਧਰਮ ਹੈ ਇਹ ਧਰਮ ਜ਼ਰੂਰੀ ਹੈ। ਸੰਸਾਰ ਦੇ ਵਿੱਚੋਂ ਜੇ ਧਰਮ ਨੂੰ ਪਿੱਠ ਦੇ ਕਰਕੇ ਗਏ ਤੇ ਲੋਕ ਵੀ ਗਿਆ ਪਰਲੋਕ ਵੀ ਗਿਆ। ਜੇ ਧਰਮ ਵਾਲੇ ਪਾਸਿਓਂ ਸੁਰਖਰੂ ਹੋ ਕੇ ਜਾਵਾਂਗੇ, ਲੋਕ ਵੀ ਜਸ ਕਰੇਗਾ, ਪਰਲੋਕ ਵੀ ਜਸ ਕਰੇਗਾ। ਜੇ ਸਾਧ ਸੰਗਤ ਅੱਜ ਵੇਖੋ ਲੱਖਾਂ ਦੀ ਤਦਾਦ ਦੇ ਵਿੱਚ ਸੰਗਤ ਇਹਨਾਂ ਪਵਿੱਤਰ ਅਸਥਾਨਾਂ ਦੇ ਉੱਪਰ ਨਤਮਸਤਕ ਹੋਣ ਵਾਸਤੇ ਪਹੁੰਚ ਰਹੀ ਹੈ। ਕਿੰਨੇ ਲੰਗਰ ਨੇ ਜਿਹੜੇ ਨਗਰਾਂ ਦੇ ਵਿੱਚੋਂ ਸਿੱਖ ਸੰਗਤਾਂ ਦੇ ਵੱਲੋਂ ਬੜੀ ਪ੍ਰੇਮ ਭਾਵਨਾ ਦੇ ਨਾਲ ਇਹਨਾਂ ਅਸਥਾਨਾਂ ਦੇ ਉੱਪਰ ਸਿੱਖ ਸੰਗਤ ਦੀ ਸਹੂਲਤ ਦੇ ਵਾਸਤੇ ਲਗਾਏ ਗਏ ਨੇ। ਸਾਰੇ ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ, ਧੰਨ ਮਾਤਾ ਗੁਜਰ ਕੌਰ ਜੀ ਦੇ ਪ੍ਰੇਮ ਦੇ ਬੱਧੇ ਕਈ ਕਈ ਘੰਟੇ ਲਾਈਨਾਂ ਵਿੱਚ ਲੱਗ ਕੇ ਇਹਨਾਂ ਪਵਿੱਤਰ ਅਸਥਾਨਾਂ ਦੇ ਦਰਸ਼ਨ ਕਰਦੇ ਹੋ। ਗੁਰੂ ਕੇ ਸਿੱਖੋ, ਉਸ ਪਵਿੱਤਰ ਇਤਿਹਾਸ ਤੋਂ ਸੇਧ ਲਈਏ। ਬਾਬਾ ਜੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ ਧਰਮ ਦੇ ਅੰਦਰ ਪਰਪੱਕ ਰਹੇ, ਦੀਨੇ ਇਸਲਾਮ ਪ੍ਰਵਾਨ ਨਹੀਂ ਕੀਤਾ, ਸ਼ਹਾਦਤਾਂ ਪ੍ਰਵਾਨ ਕੀਤੀਆਂ ਤੇ ਅੱਜ ਜੀਵਨ ਦੇ ਅੰਦਰ ਸੁੱਖ ਹੈ। ਗੁਰੂ ਕੇ ਸਿੱਖਾ, ਤੂੰ ਵੀ ਗੁਰੂ ਕੇ ਚਰਨਾਂ ਦੇ ਵਿੱਚ ਜਿੱਥੇ ਭਾਵਨਾ ਨਾਲ ਮੱਥਾ ਟੇਕ ਰਿਹਾ ਹੈ, ਉੱਥੇ ਦੋਨੋਂ ਹੱਥ ਜੋੜ ਕੇ ਗੁਰੂ ਦੇ ਚਰਨਾਂ ਦੇ ਵਿੱਚੋਂ ਦਾਤ ਮੰਗ, ਸਤਿਗੁਰੂ ਮੇਰੇ ਤੇ ਵੀ ਤਰੁੱਠ ਕੇ ਕਿਰਪਾਲਤਾ ਕਰ, ਬਖਸ਼ਿਸ਼ ਕਰ, ਕਿਤੇ ਮੇਰੀ ਵੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜਾਏ। ਮਹਾਰਾਜ ਮੇਰੇ ਵੀ ਜੀਵਨ ਦੇ ਅੰਦਰ ਸਹਿਜ, ਮੇਰੇ ਵੀ ਜੀਵਨ ਦੇ ਅੰਦਰ ਦ੍ਰਿੜਤਾ, ਮੇਰੇ ਵੀ ਜੀਵਨ ਦੇ ਅੰਦਰ ਮਾਲਕ ਜੀ ਤੁਹਾਡੇ ਪਵਿੱਤਰ ਚਰਨਾਂ ਦੀ ਭਰੋਸਾ ਉਹ ਬਣ ਆਏ, ਤਾਂ ਜੋ ਮੇਰੀ ਵੀ ਕੀਤੀ ਹੋਈ ਸੰਗਤ ਉਹ ਤੁਹਾਡੇ ਦਰ ਉੱਤੇ ਪ੍ਰਵਾਨ ਹੋ ਜਾਏ।